ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ। ਆਈ ਸੀ ਰੂਹ ਮੁਰਦਿਆਂ ਵਿੱਚ ਛੇਵੀਂ ਸਰਕਾਰ ਜੀ, ਮੀਰੀ ਵਾਲੀ ਪੈਂਦੀ ਤਲਵਾਰ ਜੀ। ਜ਼ਾਲਮ ਨਾਲ ਲੜ ਕੇ ਜੰਗਾਂ ਜਿੱਤੀਆਂ ਨੇ ਚਾਰ ਜੀ। ਤਖਤ ਅਕਾਲ ਰਚਾਇਆ, ਤਖਤ ਅਕਾਲ ਰਚਾਇਆ, ਕਾਰਜ ਮਹਾਨ ਆ। ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਤੁਰਦੀ ਗੱਲ ਸ਼ਹਿਰ ਲਾਹੌਰੋਂ ਤੱਤੀ ਉਸ ਤਵੀ ਤੋਂ, ਤੇਰਾ ਕੀ ਆ ਮੀਠਾ ਚੜ ਗਏ ਉਸ ਰਵੀ ਤੋਂ। ਜ਼ੁਲਮ ਹਨੇਰੇ ਚੱਲਣ ਚੜ ਗਏ ਉਸ ਰਵੀ ਤੋਂ। ਸਭਨਾਂ ਦੇ ਭਲੇ ਦੀਵਾਲੀ, ਸਭਨਾਂ ਦੇ ਭਲੇ ਦੀਵਾਲੀ ਕਰਦੇ ਅਰਦਾਸ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ। ਆਏ ਮੁਰਦਿਆਂ ਵਿੱਚ ਛੇਵੀਂ ਸਰਕਾਰ ਜੀ, ਮੀਰੀ ਤੇ ਪੀਰੀ ਵਾ ਜ਼ਾਲਮ ਨਾਲ ਲੜ ਕੇ ਜੰਗਾਂ ਜਿੱਤੀਆਂ ਨੇ ਚਾਰ ਜੀ। ਤਖਤ ਅਕਾਲ ਰਚਾਇਆ, ਤਖਤ ਅਕਾਲ ਰਚਾਇਆ, ਕਾਰਜ ਮਹਾਨ ਆ। ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਲਿਖਿਆ ਹੈ ਨਾਲ ਲਹੂ ਦੇ। ਦਸਵੇਂ ਬਾਜਾਂ ਵਾਲੇ ਕੌਤਕ ਅੰਮ੍ਰਿਤ ਦੀ ਸ਼ਕਤੀ ਗਿੱਦੜੋਂ, ਚਿੜੀਆਂ ਤੋਂ ਬਾਜ ਮਰਾਤੇ, ਚਿੜੀਆਂ ਤੋਂ ਬਾਜ ਮਰਾਤੇ ਦੁਨੀਆ ਹੈਰਾਨ ਆ। ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਦੱਸਦੀ ਚਮਕੌਰ ਗੜੀ ਵੀ ਖੋਲ ਕਹਾਣੀ ਨੂੰ, ਲੜਦੇ ਗਿਆ ਸੋਲ ਜਵਾਨੀ ਨੂੰ, ਕਰਦੀ ਹੈ ਸਜਦੇ ਦੁਨੀਆ ਪੁੱਤਰਾਂ ਦੇ ਦਾਨੀ ਨੂੰ। ਛੱਡਦੇ ਜੈਕਾਰੇ ਰਹੇ, ਛੱਡਦੇ ਜੈਕਾਰੇ ਰਹੇ ਪੁੱਤਰਾਂ ਦੀ ਲਾਸ਼ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਸਿਦਕ ਜਦੋਂ ਜੀ ਸੂਫੇ ਸਿੱਖੀ ਦੀ ਮਹਿਲ ਵਾਲੀਆਂ ਕਰ ਗਏ ਨੇ। ਛੋਟੀ ਸੀ ਰੱਖੇ, ਛੋਟੀ ਸੀ ਉਮਰਾਂ ਰੱਖੇ ਜਿਗਰੇ ਬਲਵਾਨਿਆ। ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ। ਜ਼ਾਲਮ ਨੇ ਜ਼ੁਲਮਾਂ ਵਾਲਾ ਹੱਥ ਮੁਕਾਇਆ ਏ, ਬੰਦੇ ਫਿਰ ਯੋਧ ਯੋਧਾ ਸਿਦਕ ਨਿਭਾਇਆ ਏ।
ਕੱਢ ਕੇ ਦਿਲ ਪੁੱਤਰ ਦਾ ਤੇ ਪਿਓ ਦੇ ਮੂੰਹ ਪਾਇਆ ਏ। ਉਚਰੀ ਨਾ ਸੀ ਸੀ ਮੁਖੋਂ, ਉਚਰੀ ਨਾ ਸੀ ਸੀ ਮੁਖੋਂ ਯੋਧੇ ਉਹ ਖਾਸਿਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਕਰਕੇ ਅਰਦਾਸ ਤੇ ਬਾਬੇ ਬੋਲ ਪੁਗਾਇਆ ਏ, ਰੱਖ ਕੇ ਤੇ ਸੀਸ ਤਲੀ ਤੇ ਖੰਡਾ ਖੜਕਾਇਆ ਏ। ਲੜਦਾ ਤੱਕ ਬਿਨਾਂ ਸੀਸ ਤੋਂ ਵੈਰੀ ਘਬਰਾਇਆ ਏ। ਅੰਮ੍ਰਿਤਸਰ ਜਾ ਕੇ ਕੀਤਾ, ਅੰਮ੍ਰਿਤਸਰ ਜਾ ਕੇ ਕੀਤਾ ਖੁਦ ਨੂੰ ਕੁਰਬਾਨਿਆ। ਝੁੱਲਦੇ ਨਿਸ਼ਾਨ ਸਾਹਿਬ ਜੋ ਸਿੱਖੀ ਦੀ ਸ਼ਾਨ ਆ, ਝੁੱਲਦੇ ਨਿਸ਼ਾਨ ਸਾਹਿਬ ਜੋ।
ਤਾਰੂ ਸਿੰਘ ਪੂਲੇ ਖੋਪਰ ਸਿਰ ਤੋਂ ਲਹਾਇਆ ਹੈ, ਕੇਸਾਂ ਤੇ ਸਾਸਾਂ ਦੇ ਨਾਲ ਧਰਮ ਨਿਭਾਇਆ ਹੈ। ਜੁੱਤੀ ਦੇ ਅੱਗੇ ਉਹਨੇ ਜ਼ਾਲਮ ਨੂੰ ਲਾਇਆ ਏ। ਪਾਣੀ ਰਿਹਾ ਪੜਦਾ ਮੁਖ ਚੋਂ, ਪਾਣੀ ਰਿਹਾ ਪੜਦਾ ਮੁਖ ਚੋਂ ਜਿੰਨਾ ਚਿਰ ਸਾਸ ਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਕੀਤੇ ਹਨ ਪੈਦਾ ਉਦਮ ਭਗਤ ਸਰਾਭੇ ਜੀ, ਦੇਸ਼ ਲਈ ਮਰੇ ਹੱਸ ਕੇ ਗਦਰੀ ਸਨ ਬਾਬੇ ਜੀ। ਲਿਖ ਨਹੀਂ ਜੇ ਸਕਦਾ ਮਹਿਮਾ, ਲਿਖ ਨਹੀਂ ਜੇ ਸਕਦਾ ਮਹਿਮਾ ਹਾਲੇ ਅਣਜਾਣਿਆ। ਝੁੱਲਦੇ ਨਿਸ਼ਾਨ ਸਾਹਿਬ ਜੋ
ਜੋ ਸਿੱਖੀ ਫੁਲਵਾੜੀ ਦੇ ਵਿੱਚ ਮਹਿਕੇ ਗੁਲਾਬ ਨੇ, ਕਰਕੇ ਅੱਜ ਯਾਦ ਜਿਸ ਨੂੰ ਰੋਂਦੇ ਪੰਜਾਬ ਨੇ। ਰੋਂਦੀ ਹੈ ਧਰਤ ਪੰਜਾਬੀ, ਰੋਂਦੀ ਹੈ ਧਰਤ ਪੰਜਾਬੀ, ਮੰਗਦੀ ਧਰਵਾਸਿਆ। ਸਿੱਖਾਂ ਨੇ ਨਾਲ ਖੂਨ ਦੇ ਲਿਖਿਆ ਇਤਿਹਾਸ ਆ, ਲਿਖਿਆ ਹੈ ਨਾਲ ਲਹੂ ਦੇ।
ਅਰਦਾਸ ਤੇ ਬਾਬੇ ਬੋਲ ਪੁਗਾਇਆ ਏ, ਰੱਖ ਕੇ ਤੇ ਸੀ ਖੰਡਾ ਖੜਕਾਇਆ।
ਕੱਢਿਆ ਏ। ਕੌਮਾਂ ਜਿਉਂਦੀਆਂ ਨੇ ਨਾਲ ਕੁਰਬਾਨੀਆਂ ਦੇ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਸਰੂਪ ਜਗਦੀ ਜੋਤ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਜੁਗੋ ਜੁਗ ਅਟਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜੁੜ ਮਿਲ ਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਵੱਡਿਆਂ ਭਾਗਾਂ ਵਾਲਿਆਂ ਜੋ ਇਸ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਦੁਆਰਾ ਥੰਮ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਨਮਸਕਾਰਾਂ ਕਰ ਰਹੇ ਹਾਂ। ਆਓ ਖਾਲਸਾ ਜੀਓ, ਇਤਿਹਾਸ ਦੀ ਲੜੀ ਆਖਣ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਨਾਰਾ ਬੁਲੰਦ ਕਰੀਏ, ਸਾਰੇ ਬੈਠੀਏ ਜੀ ਸੱਜ ਕੇ ਤੇ ਆਖੀਏ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਧਰਤੀ, ਜਿਸ ਧਰਤੀ ਨੂੰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ ਔਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੀ ਚਰਨ ਧੂੜ ਦੇ ਕੇ ਇਸ ਧਰਤੀ ਨੂੰ ਨਵਾਜਿਆ ਹੈ। ਆਓ ਭਾਗਾਂ ਵਾਲੇ ਆ, ਦਰਸ਼ਨ ਮੇਲੇ ਕਰ ਰਹੇ ਆ ਤੇ ਖਾਲਸਾ ਜੀ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਨ੍ਹਾਂ ਦੀ ਹਜ਼ੂਰੀ ਵਿੱਚ ਜਿਹੜਾ ਆ ਕੇ ਨਮਸਕਾਰਾਂ ਕਰੇ, ਜਿਹੜਾ ਆ ਕੇ ਅਰਦਾਸਾਂ ਕਰੇ, ਪਾਤਸ਼ਾਹ ਜੀ ਦੀ ਬਾਣੀ ਆਖਦੀ, ਬਿਰਥੀ ਕਦੇ ਨਾ ਹੋਵਈ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਦਾਸ।
ਜਨ ਕੀ ਅਰਦਾਸ।
ਪਾਤਸ਼ਾਹ ਜੀ ਆਪ ਸਮੂਹ ਸੰਗਤਾਂ ਦੀਆਂ ਮਹਾਰਾਜ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨ। ਆਓ ਖਾਲਸਾ ਜੀਓ, ਇਸ ਘਰ ਦੇ ਅੰਦਰ ਜਿਹੜਾ ਆ ਕੇ ਝੁਕ ਜਾਂਦਾ, ਜਿਹੜਾ ਆ ਕੇ ਨਿਮਰ ਸੁਭਾਅ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦਾ ਹੈ, ਤੇ ਖਾਲਸਾ ਜੀ ਉਹ ਗੁਰੂ ਘਰ ਦੇ ਅੰਦਰ ਜਿਹੜਾ ਮੱਥਾ ਟੇਕੇ ਉਹਦਾ ਮੱਥਾ ਸਤਿਕਾਰਿਆ ਜਾਂਦਾ ਹੈ, ਪਰ ਜਿਹੜਾ ਗੁਰੂ ਘਰ ਨਾਲ ਆ ਕੇ ਮੱਥਾ ਲਾਵੇ ਫਿਰ ਉਹਦਾ ਮੱਥਾ ਜਿਹੜਾ ਦੁਰਕਾਰਿਆ ਜਾਂਦਾ ਹੈ। ਆਓ ਇਸ ਗੁਰੂ ਘਰ ਦੇ ਅੰਦਰ ਜੇਕਰ ਗੱਲ ਕਰ ਲਈਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਦੀ, ਆਪਾਂ ਜਦੋਂ ਦਰਸ਼ਨ ਮੇਲੇ ਕਰਨ ਜਾਈਏ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਨਮਸਕਾਰ ਕਰਨ ਤੋਂ ਪਹਿਲਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਤੋਂ ਪਹਿਲਾਂ ਜਦੋਂ ਆਪਾਂ ਪਰਕਰਮਾ ਵਿੱਚੋਂ ਦੀ ਪਰਕਰਮਾ ਕਰਦੇ ਲੰਘ ਰਹੇ ਹੁੰਦੇ ਆ, ਤੇ ਖਾਲਸਾ ਜੀ ਉਹ ਸਭ ਤੋਂ ਪਹਿਲਾਂ ਧੰਨ ਧੰਨ ਅਮਰ ਸ਼ਹੀਦ, ਅਨੋਖੇ ਸ਼ਹੀਦ, ਜਿਹੜੇ ਪੂਰਨ ਬ੍ਰਹਮ ਗਿਆਨੀ, ਜਿਨ੍ਹਾਂ ਨੂੰ ਸੰਤ ਕਹਿ ਲਈਏ, ਸਾਧੂ ਕਹਿ ਲਈਏ, ਸਿਪਾਹੀ ਕਹਿ ਲਈਏ, ਬ੍ਰਹਮ ਗਿਆਨੀ ਕਹਿ ਲਈਏ, ਜਿਹੜਾ ਵੀ ਗੁਰਮਤਿ ਦੇ ਅਨੁਕੂਲ ਸ਼ਬਦ ਹੈ ਉਹਨਾਂ ਦੇ ਜੀਵਨ ਤੇ ਢੁਕਦਾ ਪਿਆ। ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ, ਗੁਰਬਾਣੀ ਪੜ੍ਹੀ ਹੈ, ਗੁਰਬਾਣੀ ਕੇਵਲ ਪੜ੍ਹੀ ਨਹੀਂ, ਉਹਨੂੰ ਸੁਣ ਕੇ ਮੰਨ ਕੇ ਉਸ ਗੁਰਬਾਣੀ ਦਾ ਇੱਕ ਇੱਕ ਅੱਖਰ ਉਸ ਬ੍ਰਹਮ ਗਿਆਨੀ ਦੇ ਜੀਵਨ ਤੇ ਪੂਰਾ ਢੁਕਦਾ ਹੈ ਜੀ।
ਉਹ ਬ੍ਰਹਮ ਗਿਆਨੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਕੱਲ ਸ਼ਹੀਦੀ ਦਿਹਾੜਾ ਸੰਗਤਾਂ ਵੱਲੋਂ ਮਨਾਇਆ ਗਿਆ। ਆਓ ਖਾਲਸਾ ਜੀਓ, ਜਦੋਂ ਪਰਿਕਰਮਾ ਕਰੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਤੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਆਉਂਦਾ ਹੈ। ਜਦੋਂ ਇੱਥੇ ਨਮਸਕਾਰ ਕਰਕੇ ਅੱਗੇ ਚੱਲੀਏ, ਸ਼੍ਰੀ ਅਕਾਲ ਤਖਤ ਸਾਹਿਬ ਬਿਲਕੁਲ ਪਿਛਲੇ ਪਾਸੇ, ਇਸ ਪਾਸੇ ਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਗੁਰਬਖਸ਼ ਸਿੰਘ ਜੀ, ਤਿੰਨਾਂ ਦਾ ਅਸਥਾਨ ਆਉਂਦਾ ਹੈ। ਇਸ ਤੋਂ ਅੱਗੇ ਚੱਲੀਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਤਾ ਗੱਦੀ ਦੇ ਨੌਵੇਂ ਵਾਰਿਸ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਦੇ ਭੋਰਾ ਸਾਹਿਬ ਦੇ ਬਿਲਕੁਲ ਨੇੜੇ ਜੋ ਅਮਰ ਸ਼ਹੀਦ ਦਮਦਮੀ ਟਕਸਾਲ ਦੇ ਮੁਖੀ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਥਾਨ ਆਉਂਦਾ ਹੈ। ਹੁਣ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਨਮਸਕਾਰ ਕਰਨ ਜਾਈਏ, ਪਰ ਇਹਨਾਂ ਸ਼ਹੀਦਾਂ ਨੂੰ ਵੀ ਆਪਾਂ ਨਮਸਕਾਰ ਕਰਦੇ ਆ, ਉਹਦਾ ਕਾਰਨ ਹੈ, ਉਹ ਬੜਾ ਵੱਡਾ ਕਾਰਨ ਕਿ ਜਿਨ੍ਹਾਂ ਨੇ ਆਪਣੀਆਂ ਜ਼ਿੰਦਗਾਨੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਲੇਖੇ ਲਾਈਆਂ, ਉਹ ਪਾਤਸ਼ਾਹ ਜੀ ਦੇ ਦਰ ਤੇ ਪਰਵਾਨੇ ਗਏ। ਔਰ ਕੇਵਲ ਪਰਵਾਨੇ ਨਹੀਂ ਗਏ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿੰਨੀ ਵਡਿਆਈ ਆਪਣੇ ਕੋਲ ਰੱਖੀ, ਓਨੀ ਵਡਿਆਈ ਆਪਣੇ ਸ਼ਹੀਦ ਸਿੰਘਾਂ ਨੂੰ ਬਖਸ਼ਿਸ਼ ਕਰ ਦਿੱਤੀ ਹੈ। ਹੁਣ ਖਾਲਸਾ ਜੀਓ, ਸ਼ਹੀਦਾਂ ਦੇ ਨਾਲ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਤਿੰਨਾਂ ਦਾ ਵੀ ਅਸਥਾਨ ਆਉਂਦਾ ਹੈ। ਅਰਥਾਤ ਜਿਨ੍ਹਾਂ ਨੇ ਆਪਣੀ ਜ਼ਿੰਦਗਾਨੀ ਲੇਖੇ ਲਾਈ ਗੁਰੂ ਸਾਹਿਬ ਜੀ ਨੂੰ ਸਮਰਪਿਤ ਕੀਤੀ, ਮਹਾਰਾਜ ਨੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਅਸਥਾਨ ਬਖਸ਼ ਦਿੱਤਾ। ਆਓ ਖਾਲਸਾ ਜੀਓ, ਆਪਣੀਆਂ ਸੁਰਤਾਂ ਲੈ ਚੱਲੀਏ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ। ਜਦੋਂ ਇੱਕ ਇੱਕ ਕਰਕੇ ਪੰਜ ਸਿਰਾਂ ਦੀ ਮੰਗ ਕੀਤੀ ਹੈ, ਪੰਜ ਪਿਆਰੇ ਸਾਜ ਦਿੱਤੇ, ਖਾਲਸਾ ਪੰਥ ਸਾਜ ਦਿੱਤਾ। ਇਹ ਜਿਹੜੀਆਂ ਧੂਮਾਂ ਜਗਤ ਦੇ ਅੰਦਰ ਪਈਆਂ ਨੇ, ਪੋਵਿੰਡ ਵਿੱਚ ਜੋ ਰਹਿਣ ਵਾਲੇ ਭਾਈ ਦੀਪ ਸਿੰਘ ਨੂੰ ਪਤਾ ਲੱਗਿਆ, ਉਸ ਸਮੇਂ ਨਾਮ ਨਾਲ ਸਿੰਘ ਨਹੀਂ, ਕੇਵਲ ਭਾਈ ਦੀਪ ਜੀ ਨੇ। ਜਦੋਂ ਇਹਨਾਂ ਨੂੰ ਪਤਾ ਲੱਗਿਆ ਬਾਜਾਂ ਵਾਲੇ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ, ਅਗਲੇ ਸਾਲ ਹੀ ਸਤਾਰਾਂ ਸੌ ਈਸਵੀ ਦੀ ਵਿਸਾਖੀ ਚੜ੍ਹਦਿਆਂ ਆਪਣੇ ਮਾਤਾ ਜਿਉਣੀ ਜੀ, ਪਿਤਾ ਭਗਤੂ ਜੀ ਨਾਲ ਆਪ ਸਾਰੇ ਪਰਿਵਾਰ ਸਮੇਤ ਜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਆ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਜਾਂ ਗੁਰ
ਕਲਗੀਧਰ ਪਾਤਸ਼ਾਹ ਜੀ ਦੇ ਪਾਸੋਂ ਖੰਡੇ ਬਾਟੇ ਦੀ ਪੌਲ ਛਕ ਕੇ ਭਾਈ ਦੀਪ ਤੋਂ ਬਾਬਾ ਦੀਪ ਸਿੰਘ ਸਜ ਗਏ ਨੇ। ਮਾਤਾ ਜਿਉਣੀ ਜੀ ਨਾਮ ਜਿਉਣ ਕੌਰ ਰੱਖਿਆ ਗਿਆ, ਭਾਈ ਭਗਤੂ ਜੀ, ਨਾਮ ਭਾਈ ਭਗਤ ਸਿੰਘ ਰੱਖ ਦਿੱਤਾ ਗਿਆ। ਆਓ ਪਰਿਵਾਰ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਸਾਰਾ ਪਰਿਵਾਰ ਸੇਵਾ ਕਰ ਰਿਹਾ, ਸਿਮਰਨ ਕਰ ਰਿਹਾ। ਸਮਾਂ ਲੰਘਦਾ ਗਿਆ। ਇੱਕ ਦਿਨ ਭਾਈ ਭਗਤੂ ਜੀ ਆਪਣੇ ਲਾਡਲੇ ਭਾਈ ਦੀਪ ਸਿੰਘ ਜੀ ਨੂੰ ਨਾਲ ਲੈ ਕੇ ਗਏ ਨੇ ਤੇ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ, ਦੀਪ ਸਿੰਘ ਜੀ ਨਗਰ ਪੋਵੰਡ ਨੂੰ ਜਾਓ, ਪਰ ਗੱਲ ਯਾਦ ਰੱਖਣੀ ਆ ਤੁਸਾਂ ਨੇ, ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ, ਜਾ ਕੇ ਸਿੱਖੀ ਦੀ ਪ੍ਰਚਾਰ ਪ੍ਰਸਾਰ ਦੇ ਨਾਲ ਗੁਰਬਾਣੀ ਦੀ ਸੰਥਿਆ, ਸ਼ਸਤਰ ਸਿਖਲਾਈ ਵਿੱਦਿਆ, ਸਾਰਾ ਕੁਝ ਤੁਸਾਂ ਨੇ ਗੁਰਸਿੱਖਾਂ ਨੂੰ ਅੱਗੇ ਜਾ ਕੇ ਦੇਣਾ ਹੈ। ਵਿਛੋੜਾ ਪੈਂਦਾ ਹੈ। ਆਪਾਂ ਇਤਿਹਾਸ ਤੋਂ ਜਾਣੂ ਆ ਜੀ, ਪਾਤਸ਼ਾਹ ਜੀ ਇੱਥੋਂ ਚਮਕੌਰ ਸਾਹਿਬ ਦੀ ਗੜ੍ਹੀ ਵੱਲ ਨੂੰ ਚਾਲਾ ਮਾਰਦੇ ਨੇ। ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਜੰਗੇ ਮੈਦਾਨ ਅੰਦਰ ਸ਼ਹਾਦਤ ਦਾ ਜਾਮ ਪੀਂਦੇ ਨੇ। ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਨਾਲ ਛੋਟੇ ਸਾਹਿਬਜ਼ਾਦੇ, ਇਹ ਖਾਲਸਾ ਜੀ ਉਹ ਸਰਸਾ ਨੂੰ ਪਾਰ ਨਹੀਂ ਕਰਦੇ, ਜਿਸ ਪਾਸੇ ਪਾਣੀ ਦਾ ਵਹਾਅ ਉਧਰ ਨੂੰ ਚਲੇ ਜਾਂਦੇ ਨੇ। ਅੰਤ ਨੂੰ ਛੋਟੇ ਸਾਹਿਬਜ਼ਾਦੇ ਜੋ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਜਦੋਂ ਇਹ ਸਾਰੀਆਂ ਗੱਲਾਂ ਭਾਈ ਸ਼ੇਰ ਸਿੰਘ ਬਾਬਾ ਦੀਪ ਸਿੰਘ ਜੀ ਨੂੰ ਦੱਸਦੇ ਨੇ, ਬਾਬਾ ਦੀਪ ਸਿੰਘ ਜੀ ਦੇ ਡੋਲੇ ਫਿਰਕ ਉੱਠੇ, ਉਸ ਵੇਲੇ ਖੂਨ ਖੌਲ ਪਿਆ ਤੇ ਉਸੇ ਸਮੇਂ ਘੋੜੇ ਤੇ ਹੋਏ ਨੇ ਸਵਾਰ ਤੇ ਪੁੱਛਿਆ ਭਾਈ ਸ਼ੇਰ ਸਿੰਘ ਨੂੰ, ਕਲਗੀਧਰ ਪਾਤਸ਼ਾਹ ਜੀ ਹੁਣ ਕਿੱਥੇ ਨੇ? ਉਹਨਾਂ ਨੇ ਦੱਸਿਆ, ਕਹਿੰਦੇ ਪਾਤਸ਼ਾਹ ਜੀ ਸਾਬੋ ਕੀ ਤਲਵੰਡੀ ਅੰਦਰ ਪਧਾਰੇ ਹੋਏ ਨੇ, ਮਹਾਰਾਜ ਉੱਥੇ ਸੰਗਤਾਂ ਨੂੰ ਤਾਰ ਰਹੇ ਨੇ। ਬਾਬਾ ਦੀਪ ਸਿੰਘ ਜੀ ਹੋਏ ਨੇ ਘੋੜੇ ਤੇ ਸਵਾਰ, ਜਾ ਕੇ ਸਾਬੋ ਕੀ ਤਲਵੰਡੀ ਰੁਕੇ ਨੇ। ਕਲਗੀਧਰ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਪੁੱਛਦੇ ਨੇ, ਪਾਤਸ਼ਾਹ ਜੀ ਉਹ ਆਨੰਦਾਂ ਦੀ ਪੁਰੀ ਦਾ ਕੀ ਹਾਲ ਹੈ? ਛੋਟੇ ਸਾਹਿਬਜ਼ਾਦਿਆਂ ਨਾਲ ਜੋ ਵਾਪਰਿਆ, ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ ਅੰਦਰ ਸ਼ਹਾਦਤ ਦਾ ਜਾਮ ਪੀਂਦੇ ਨੇ। ਬਾਬਾ ਦੀਪ ਸਿੰਘ ਜੀ ਦੇ ਮਨ ਦੇ ਅੰਦਰ ਇੱਕ ਸ਼ਰਧਾ, ਇੱਕ ਭਾਵਨਾ ਹੈ। ਕਹਿਣ ਲੱਗੇ, ਪਾਤਸ਼ਾਹ ਜੀਓ, ਜਦੋਂ ਆਨੰਦਾਂ ਦੀ ਪੁਰੀ ਨੂੰ ਅੱਠ ਮਹੀਨੇ ਦੇ ਘੇਰੇ ਪਏ, ਮੇਰੇ ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਨਾਲ ਸਾਹਿਬਜ਼ਾਦੇ ਸ਼ਹਾਦਤਾਂ ਦਾ ਜਾਮ ਪੀ ਗਏ। ਪਾਤਸ਼ਾਹ ਜੀਓ, ਮੇਰੀ ਬੰਦਗੀ ਵਿੱਚ, ਮੇਰੀ ਸੇਵਾ ਵਿੱਚ ਕਿੱਥੇ ਕਮੀ ਰਹਿ ਗਈ ਸੀ? ਮੈਨੂੰ ਨਿਮਾਣੇ ਨੂੰ ਇਹ ਸ਼ਹਾਦਤ ਦੀ ਦਾਤ ਕਿਉਂ ਨਾ ਮਿਲੀ? ਹੁਣ ਬਾਬਾ ਦੀਪ ਸਿੰਘ ਜੀ ਪੁੱਛ ਰਹੇ ਨੇ, ਪਾਤਸ਼ਾਹ ਜੀਓ, ਇੰਨੇ ਸਿੰਘਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ ਨੇ, ਪਰ ਮੈਂ ਸ਼ਹਾਦਤ ਦਾ ਜਾਮ ਕਿਉਂ ਨਹੀਂ ਪੀ ਸਕਿਆ? ਮੇਰੇ ਵਿੱਚ ਕੀ ਕਮੀ ਰਹਿ ਗਈ ਹੈ? ਉਸ ਵੇਲੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਨੂੰ ਆਖਦੇ, ਭਾਈ ਦੀਪ ਸਿੰਘ ਜੀ, ਤੁਹਾਡੀ ਸ਼ਹਾਦਤ ਹੋਵੇਗੀ, ਪਰ ਹਲੇ ਸਮਾਂ ਨਹੀਂ। ਯਾਦ ਰੱਖਿਆ ਜੇ, ਹਲੇ ਆ ਫਸਲ ਝੂਮ ਰਹੀ ਹੈ, ਜਿਸ ਦਿਨ ਇਹ ਫਸਲ ਪੱਕ ਜਾਵੇਗੀ, ਓਨਾ ਸਮਾਂ ਆਪ ਜੀ ਨੂੰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਪਵੇਗਾ, ਸੇਵਾ ਕਮਾਉਣੀ ਪਵੇਗੀ। ਤੇ ਯਾਦ ਰੱਖਿਆ ਜੇ, ਦੁਨੀਆ ਅੰਦਰ ਉਹ ਕੁਰਬਾਨੀ, ਉਹ ਸ਼ਹਾਦਤ ਜਿਹਨੂੰ ਸੁਣ ਕੇ ਦੁਨੀਆ ਦੇ ਲੂੰ ਕੰਡੇ ਖੜਿਆ ਹੋਇਆ ਕਰਨਗੇ। ਬਾਬਾ ਦੀਪ ਸਿੰਘ ਜੀ, ਤੁਸੀਂ ਸਾਡੇ ਉਹ ਪਿਆਰੇ ਸਿੱਖ ਹੋ ਉਹ ਤੁਸੀਂ ਸਾਡੇ ਸ਼ੇਰ ਸੂਰਮੇ ਹੋ, ਜਿਹਦੀ ਕੁਰਬਾਨੀ ਨੂੰ, ਜਿਹਦੀ ਸੇਵਾ ਨੂੰ ਸਾਰੇ ਜਗਤ ਨੇ ਆ ਕੇ ਝੁਕਿਆ ਕਰਨਾ ਹੈ। ਆਓ, ਜਿਵੇਂ ਬਾਬਾ ਦੀਪ ਸਿੰਘ ਜੀ ਪੁੱਛਦੇ, ਮੈਨੂੰ ਸ਼ਹਾਦਤ ਦੀ ਦਾਤ ਕਿਉਂ ਨਾ ਮਿਲੀ? ਅੱਗੋਂ ਕਲਗੀਧਰ ਪਾਤਸ਼ਾਹ ਜੀ ਰੋਹ ਵਿੱਚ ਆ ਕੇ, ਜੋਸ਼ ਵਿੱਚ ਆ ਕੇ, ਜਿਵੇਂ ਬਾਬਾ ਦੀਪ ਸ਼ੇਰ ਦੀਪ ਸਿੰਘ, ਤੂੰ ਲਾੜੀ ਮੌਤ ਨੂੰ ਵਿਆਹਵੇਗਾ, ਜਿਵੇਂ ਆਖਦੇ ਉਸ ਵੇਲੇ ਦੀਆਂ ਲਾਈਨਾਂ ਨੂੰ ਹੇ ਇਹੋ ਬਿਆਨ ਕੀਤਾ ਜਾ ਰਿਹਾ ਜੀ।
ਸਾਬੋ ਕੀ ਤਲਵੰਡੀ ਆ ਕੇ ਤੇ ਲਲ ਬਾਰੇ ਸੁਣ ਸੁਣਾ ਕੇ ਤੇ ਗੁਰਾਂ ਅੱਗੇ ਸੀਸ ਨਿਭਾ ਕੇ ਤੇ ਗਈ ਸੀਨੇ ਤੇ ਫਿਰ ਯਾਰੀ ਐ। ਵਾਂਝਾ ਰਿਹਾ ਸ਼ਹੀਦੀ ਪਾਉਣੋਂ ਮੈਂ, ਦੀਪ ਸਿੰਘ ਨੇ ਬਿਨੇ ਗੁਜ਼ਾਰੀ ਐ।
ਬਾਜਾਂ ਵਾਲੇ ਸਤਿਗੁਰ ਕਹਿੰਦੇ, ਯੁੱਧ ਕਦੇ ਛੁਪੇ ਨਾ ਰਹਿੰਦੇ ਐ, ਤੁਰ ਸਦਾ ਫੁੱਲਾਂ ਤੇ ਬਹਿੰਦੇ ਆ, ਕਰ ਕਰਨੀ ਵੱਖਰੀ ਜਾਵੇਂਗਾ। ਤੂੰ ਸ਼ੇਰ ਐ ਮੇਰਾ ਦੀਪ ਸਿੰਘਾ, ਹਸਲਾੜੀ ਮੌਤ ਵਿਆਵੇਂਗਾ।
ਓਏ ਅਫਸੋਸ ਗੁਰੂ ਜੀ ਬਾਣਾ ਜੇ, ਦਸ ਦਿਲ ਦਾ ਖੋਲ ਹਵਾਲਾ ਜੇ, ਮਨ ਸ਼ਹੀਦੀ ਪਾਉਣ ਨੂੰ ਕਾਲਾ ਜੇ।